ਲਓ ਜੀ, ਇੱਧਰ ਮੇਰੇ ਸਾਰੇ ਕੰਮ ਹੋ ਚੁੱਕੇ ਨੇਗੇ ਤੇ ਹੁਣ ਮੈਂ ਬਸ ਝਾੜੂ ਰਹਿ ਗਿਆ ਸੀ, ਰੋਟੀ ਰੂਟੀ ਬਣਾ ਲਈ ਸੀਗੀ ਮੈਨੇ ਤੇ ਝਾੜੂ ਰਹਿ ਗਿਆ ਸੀ। ਟਾਈਮ ਵੀ ਦੇਖੋ 10:15 ਹੋ ਗਿਆ। ਅੱਜ ਫਿਰਦੇ ਫਿਰਾਉਂਦੇ ਨਾ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਮੈਨੂੰ। ਤੇ ਇੱਕ ਨਾ ਪੋਚਾ ਟੁੱਟਿਆ ਪਿਆ ਹੈਗਾ, ਪੋਚਾ ਹੋ ਗਿਆ ਖਰਾਬ, ਜਿਹਦੇ ਨਾਲ ਪੋਚਾ ਲਾਉਣੇ ਹੁੰਦੇ ਆ, ਤੇ ਇਸ ਕਰਕੇ ਮੈਂ ਬਾਲਟੀ ਵਰਤਦੀ ਹੁੰਦੀ ਹਾਂ। ਹੁਣ 10-15 ਦਿਨ ਹੋ ਗਏ, ਮੈਂ ਹਜੇ ਕਹੀ ਨਹੀਂ ਹੈਗਾ ਸਰਦਾਰ ਜੀ ਨੂੰ ਲੈ ਕੇ ਆਉਣ ਵਾਸਤੇ, ਤੇ ਜਦੋਂ ਕਹਿ ਤਾ ਬਸ ਲੈ ਆਉਣਗੇ। ਮੈਂ ਵੀ ਬਸ ਐਂ ਘੋਲ ਕਰ ਰੱਖਿਆ ਨਾ ਵੀ ਚਲ ਮੰਗਵਾ ਲਾਂਗੇ। ਆਹ ਦੇਖੋ, ਆਹ ਵੀ ਸਾਰਾ ਬਿਲਕੁਲ ਖਰਾਬ ਹੋਇਆ ਪਿਆ, ਆਹ ਵੀ ਸਾਰਾ ਨਾ ਟੁੱਟਿਆ ਪਿਆ। ਇਹੋ ਜਿਹੇ ਤੇ ਨਾ ਮੈਂ ਕਈ ਆਨਲਾਈਨ ਵੀ ਔਡਰ ਕਰਤੇ ਸੀ, ਆਨਲਾਈਨ ਵੀ ਮੰਗਵਾ ਲਏ ਸੀਗੇ, ਤੇ ਫਿਰ ਵੀ ਹੁਣ ਜਦੋਂ ਸਾਰੇ ਹੀ ਮਤਲਬ ਖਰਾਬ ਹੋ ਗਏ ਹਨਾ ਹੁਣ, ਤੇ ਹੁਣ ਨਵੀਂ ਲੈ ਕੇ ਆਵਾਂਗੇ। ਤੇ ਜਿਹੜਾ ਉਹ ਹੈਗਾ ਸੀਗਾ ਉਹ ਮੋਪ ਜਿਹਾ, ਮੋਪ ਜੀ ਕਹਿੰਦੇ ਹੁੰਦੇ ਨੇ, ਬਾਲਟੀ ਜੀ, ਮੈਨੂੰ ਪਤਾ ਵੀ ਨਹੀਂ ਇਹਨੂੰ ਕੀ ਕਹਿੰਦੇ ਹੁੰਦੇ ਨੇ। ਤੇ ਉਹਦੇ ਵਿੱਚ ਆਹ ਦੇਖੋ, ਆਪਾਂ ਨੇ ਰੀਯੂਜ਼ ਕਰ ਲਿਆ ਇਹਨੂੰ ਇਸ ਤਰ੍ਹਾਂ ਕਰਕੇ। ਇਹਦੇ 'ਚ ਮੈਨੇ ਆਹ ਵਾਲਾ ਪੌਦਾ ਲਗਾਤਾ, ਸੋਹਣਾ ਲੱਗਦਾ। ਇਹ ਨਾ ਪਹਿਲਾਂ ਛੋਟੇ ਵਾਲੇ ਗਮਲੇ 'ਚ ਲੱਗਿਆ ਹੋਇਆ ਸੀ, ਹੁਣ ਮੈਂ ਵੱਡੇ 'ਚ ਲਗਾਤਾ। ਮੈਂ ਕਿਹਾ ਫੈਲਰ ਜੂ ਤੇ ਇਹਦੀ ਗਰੋਥ ਵਧੀਆ ਬਣ ਜੂਗੀ, ਸੰਘਣਾ ਜਿਹਾ ਹੋ ਜੂਗਾ ਇਹ। ਦੋ ਹੋਰ ਸੀ ਇਹਦੇ ਨਾਲ ਦੇ, ਉਹ ਤਾਂ ਬਿਲਕੁਲ ਖਰਾਬ ਹੋ ਗਏ ਨੇ, ਤੇ ਆਹ ਮੈਂ ਇੱਥੋਂ ਕੱਢਤਾ। ਆਹ ਕੈਪ ਜਿਹਾ ਲੱਗਿਆ ਹੋਇਆ ਸੀਗਾ, ਇਹ ਆਪਾਂ ਕੱਢਤਾ। ਮੈਂ ਕਿਹਾ ਵੀ ਹਵਾ ਲੱਗਦੀ ਰਹੂਗੀ, ਜੇ ਲੋੜ ਹੋਵੇ ਐਂ ਲੂਜ਼ ਜਿਹਾ ਲਾ ਦਾਂਗੇ, ਵੈਸੇ ਇਹਨੂੰ ਹਵਾ ਲੱਗਣ ਦੇ। ਹਜੇ ਮੈਂ ਹੁਣੀ ਲਾਇਆ, ਇੰਨਾ ਵਧੀਆ ਲੱਗਦਾ। ਤੇ ਇੱਕ ਆਪਣਾ ਸੀਗਾ ਪਾਣੀ ਵਾਲਾ ਸਿੰਕ ਤੇ ਹੱਥ ਧੋਣ ਵਾਲਾ ਸਿੰਕ ਹੁੰਦਾ ਜਿਹੜਾ, ਉਹ ਆਪਾਂ ਨੇ ਹੋਰ ਲਵਾ ਲਿਆ ਸੀ ਉੱਥੇ। ਉਹਦੇ ਵਿੱਚ ਦੇਖੋ ਇਸ ਤਰ੍ਹਾਂ ਦਾ, ਉਹਨੂੰ ਇਸ ਤਰ੍ਹਾਂ ਦਾ ਪੋਟ ਬਣਾ ਲਿਆ। ਦੇਖੋ, ਆਹ ਦੇਖੋ, ਇਹ ਨਾ ਇੱਥੇ ਮੈਂ ਕਲਰ ਕਰ ਦੂੰ, ਕਲਰ ਕਰਕੇ ਵਧੀਆ ਹੋ ਜਾਊਗਾ ਇਹ। ਤੇ ਆਹ ਵਾਲੇ ਲਾਏ ਨੇ, ਇਹਨੂੰ ਪਰਪਲ ਪਰਪਲ ਪਤਾ ਨਹੀਂ ਕਿਹੜਾ ਪੌਦਾ ਕਹਿੰਦੇ ਨੇ। ਆਹ ਲਿਲੀ ਦਾ ਪੌਦਾ, ਆਹ ਦੇਖੋ, ਆਹ ਕਿੰਨਾ ਸੋਹਣਾ ਹੋਇਆ ਪਿਆ। ਤੇ ਇਹਨੂੰ ਪਰਪਲ ਫਲਾਵਰ ਕਹਿੰਦੇ ਆ, ਪਤਾ ਨਹੀਂ ਕੀ ਕਹਿੰਦੇ ਆ, ਹੈਗਾ ਪਰਪਲ ਆ, ਇਹਦੇ ਪਿੱਛੇ ਪਤਾ ਨਹੀਂ ਹੋਰ ਕੀ ਕਹਿੰਦੇ ਆ ਉਹ ਆ। ਇਹ ਨਿੱਕੇ ਨਿੱਕੇ ਨਾ ਪਿੰਕ ਕਲਰ ਦੇ ਫੁੱਲ ਲੱਗਦੇ ਆ ਇਹਨੂੰ, ਤੇ ਸ਼ਾਇਦ ਅੱਜ ਤਾਂ ਕੋਈ ਵੀ ਨਹੀਂ ਨਿਕਲਿਆ ਹੋਇਆ ਹੈਗਾ। ਨਿੱਕੇ ਨਿੱਕੇ ਜਿਹੇ ਫੁੱਲ ਲੱਗਦੇ ਇਹਨਾਂ ਦੇ ਉੱਪਰ, ਆ ਟੂਸਾ ਜਿਹਾ ਕੱਢ ਕੇ ਇੱਥੇ ਫੁੱਲ ਆਉਂਦੇ ਆ, ਬਹੁਤ ਸੋਹਣਾ ਲੱਗਦਾ। ਇਹ ਵੀ ਮੈਂ ਇਹ ਦਿੱਤੇ ਸੀਗੇ ਮੇਰੀ ਦਰਾਣੀ ਨੇ ਮੈਨੂੰ, ਤੇ ਮੈਂ ਉੱਥੋਂ ਲੈ ਕੇ ਆਈ ਸੀ ਭੂਆ ਜੀ ਕੋਲੋਂ। ਇਹ ਵੀ ਬਹੁਤ ਵਧੀਆ ਗਰੋਥ ਕਰ ਗਏ। ਆਹ ਦੇਖੋ, ਹੁਣ ਮੈਂ ਸਾਹਮਣੇ ਰੱਖ ਲਏ, ਗਰਮੀ 'ਚ ਸਾਰੇ ਖਰਾਬ ਹੋ ਗਏ ਸੀਗੇ। ਆਹ ਸਨੇਕ ਪਲਾਂਟ ਆ, ਇਹ ਵੀ ਬਿਲਕੁਲ ਹੁਣ ਦੁਬਾਰਾ ਚੱਲ ਪਿਆ। ਤੇ ਆਹ ਲਿਲੀ ਦਾ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ, ਇਹ ਵੀ ਮੇਰੀ ਫਰੈਂਡ ਨੇ ਗਿਫਟ ਕੀਤਾ ਸੀਗਾ ਮੈਨੂੰ, ਵੀ ਸੋਹਣਾ ਹੋ ਗਿਆ। ਤੇ ਆਹ ਦੇਖੋ, ਉਹ ਵੀ ਬਹੁਤ ਵਧੀਆ ਹੋ ਗਏ। ਉਧਰ ਵੀ ਸਾਰੇ ਲਗਭਗ ਚੱਲ ਹੀ ਚੁੱਕੇ ਨੇ ਬੂਟੇ, ਤੁਹਾਨੂੰ ਪਤਾ ਹੀ ਆ। ਤੇ ਆਹ ਦੇਖੋ। ਹਾਂਜੀ, ਤੁਹਾਡੇ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਆ। ਉਹ ਥੋੜ੍ਹੀ ਜਿਹੀ ਕਲਿੱਪ ਨਾ ਮੈਂ ਇੱਕ ਦਿਨ ਪਹਿਲਾਂ ਲੈਤੀ ਸੀ ਤੇ ਇਹ ਫਿਰ ਮੈਂ ਬਾਅਦ ਚ ਐਡ ਕੀਤੀ ਆ। ਇਹ ਸੀਗਾ ਸ਼ਾਮ ਦਾ ਟਾਈਮ। ਸ਼ਾਮ ਦਾ ਟਾਈਮ ਮੈਂ ਬਣਾਇਆ ਸੀਗੀ ਪਿਆਜ਼ ਤੇ ਬੜੀਆਂ। ਇਹ ਮੈਂ ਤੜਕਾ ਲਾ ਲਿਆ ਪਹਿਲਾਂ, ਪਿਆਜ਼ ਕੱਟ ਕੇ ਬੜੀਆਂ ਨੂੰ ਆਪਾਂ ਮਾੜਾ ਜਿਹਾ ਭਿਉਂ ਕੇ ਰੱਖ ਦਿੰਦੇ ਹਾਂ 5-4 ਮਿੰਟ, ਤੇ ਉਹਨਾਂ ਨੂੰ ਲਾ ਲਿੱਤਾ ਸੀਗਾ ਮੈਂ ਤੜਕਾ। ਅਤੇ ਬਾਅਦ 'ਚ ਆਪਾਂ ਇਹਦੇ 'ਚ ਆਲੂ ਨਹੀਂ ਐਡ ਕਰਦੇ ਹੈਗੇ। ਆਲੂ ਨਾ, ਆਲੂ ਬੜੀਆਂ ਨਹੀਂ ਵਧੀਆ ਲੱਗਦੀਆਂ ਹੈਗੀਆਂ। ਪਿਆਜ਼ ਨਾਲ ਬੜੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਪਿਆਜ਼ ਨਾਲ ਤਾਂ ਬਹੁਤ ਵਧੀਆ ਲੱਗਦੇ ਨੇ, ਮਤਲਬ ਕਿ ਗੰਢੇ ਬੜੀਆਂ ਕਹਿੰਦੇ ਨੇ ਹੈ ਨਾ, ਗੰਢੇ ਬੜੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਆ। ਇੱਧਰ ਮੈਂ ਹੁਣ ਫਰਾਈ ਕਰਕੇ ਆਪਦਾ ਮਸਾਲਾ ਮਸੂਲਾ ਸਾਰਾ ਕਰਤਾ ਸੀ ਐਡ। ਗਰਮੀ ਨਾਲ ਹੋਇਆ ਪਿਆ ਬੁਰਾ ਹਾਲ, ਭਾਦੋਂ ਦਾ ਮਹੀਨਾ ਚੱਲ ਰਿਹਾ ਅਤੇ ਕਦੇ ਰੋਜ਼ ਬਾਰਿਸ਼ ਆਉਣ ਲੱਗ ਜਾਂਦੀ ਆ, ਬਾਰਿਸ਼ ਤੋਂ ਬਾਅਦ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਜਾਂਦੀ ਆ। ਦੇਖੋ ਅੱਸੂ ਵੀ ਚੜ੍ਹਨ ਵਾਲਾ ਹੁਣ ਤਾਂ ਹੈ ਨਾ, ਬਸ ਆਹ ਸਰਾਧ ਸਰਾਧ ਤਪਣਗੇ ਹੁਣ, ਮਤਲਬ ਕਿ ਆਹ 2-4 ਦਿਨਾਂ ਨੂੰ ਸਰਾਧ ਚੜ੍ਹਨ ਵਾਲੇ ਨੇ ਹੈਗੇ। 15 ਸਰਾਧ ਹੁੰਦੇ ਨੇ, ਉਸ ਤੋਂ ਬਾਅਦ ਨਰਾਤੇ ਸ਼ੁਰੂ ਹੋ ਜਾਣਗੇ। ਨਰਾਤਿਆਂ 'ਚ ਜਾ ਕੇ ਠੰਡ ਵਧੀਆ ਪੈਣ ਲੱਗ ਜਾਂਦੀ। ਹਜੇ ਲਗਭਗ ਤੁਸੀਂ ਐਂ ਸਮਝ ਕੇ ਮੰਨ ਕੇ ਚੱਲੋ ਵੀ 20 ਕੁ ਦਿਨ ਤਾਂ ਅੱਧੇ ਅੱਸੂ ਤੱਕਰ ਠੰਡ ਉਤਰ ਆਊਗੀ। ਅਤੇ ਹਜੇ ਤਾਂ ਗਰਮੀ ਤਾਂ ਹਜੇ ਪੈਂਦੀ ਆ। ਥੋੜ੍ਹੇ ਬਹੁਤੇ ਏਸੀ ਚੱਲ ਦਿਨੇ ਤਾਂ ਹੁਣ ਨਹੀਂ ਚੱਲਦੇ ਹੈਗੇ, ਰਾਤ ਨੂੰ ਤਾਂ ਏਸੀ ਲਾਉਣੇ ਪੈਂਦੇ ਨੇ, ਜਿਵੇਂ 28-29 ਨੰਬਰ 'ਤੇ ਲਾ ਕੇ ਪੈ ਜਾਂਦੇ ਹਾਂ। ਅਤੇ ਲਓ ਜੀ, ਮੈਂ ਹੁਣ ਸ਼ਾਮ ਜੇ ਨੂੰ ਧੋਣ ਲੱਗ ਗਈ ਸੀ ਕੱਪੜੇ, ਅਤੇ ਇਹ ਇੰਨਾ ਕੁ ਦੁੱਧ ਬਾਅਦ ਸਾਂਭ ਕੇ ਅਤੇ ਸਬਜ਼ੀ ਸੁਬਜ਼ੀ ਬਣਾ ਕੇ ਮੈਂ ਕਿਹਾ ਚਲੋ ਮੈਂ ਹੁਣ ਕੱਪੜੇ ਧੋ ਦਿੰਦੀ ਹਾਂ। ਅੱਜ ਮੇਰਾ ਸਵੇਰ ਤੋਂ ਨਾ ਮਤਲਬ ਕਿ ਜੀਅ ਜਿਹਾ ਨਹੀਂ ਕਰਿਆ ਹੈਗਾ ਅਤੇ ਕੱਪੜੇ ਧੋਣ ਦਾ, ਅਤੇ ਮੈਂ ਕਿਹਾ ਚਲੋ ਹੁਣ ਸ਼ਾਮ ਨੂੰ ਜੀ ਹੋਈ ਪਈ ਆ ਅਤੇ 4 ਕੁ ਵਜੇ ਹੋਏ ਸੀ, ਮੈਂ ਕਿਹਾ ਚਲੋ ਮੈਂ ਹੁਣ ਕੱਪੜੇ ਧੋ ਦਿੰਦੀ ਹਾਂ। ਆਹ ਦੇਖੋ ਕਿੰਨਾ ਵਧੀਆ ਮੌਸਮ ਹੋਇਆ ਪਿਆ ਸੀ, ਬੱਦਲ ਜਿਹੇ ਹੋਏ ਪਏ ਸੀਗੇ। ਹੁਣ ਸਵੇਰੇ 'ਚ ਕਈ ਕਈ ਵਾਰ ਨਾ ਊਈਂ ਮਨ ਜਿਹਾ ਹੋ ਜਾਂਦਾ ਆਪਦਾ, ਨਹੀਂ ਜੀਅ ਕਰਦਾ ਹੈ ਨਾ ਕੰਮ ਕਰਨ ਨੂੰ। ਚਲੋ ਜਦੋਂ ਆਪ ਹੀ ਕਰਨਾ ਹੁੰਦਾ ਵੀ ਚਲੋ ਮਰਜ਼ੀ ਕਰ ਦਿਓ। ਅੱਗੇ ਤਾਂ ਮੈਂ ਉੱਠਣ ਸਾਰ ਨਾ ਮਸ਼ੀਨ 'ਚ ਕੱਪੜੇ ਪਾ ਦਿੰਦੀ ਹੁੰਦੀ ਹਾਂ। ਉੱਠਣ ਸਾਰ ਹੋਰ ਕੋਈ ਕੰਮ ਨਹੀਂ ਹੈਗਾ ਮੇਰਾ, ਇਹੀ ਕੰਮ ਹੁੰਦਾ। ਮਤਲਬ ਕਿ ਪਹਿਲਾਂ ਮੈਂ ਉੱਠ ਕੇ ਹੈ ਨਾ ਬਰੱਸ਼ ਵਗੈਰਾ ਕਰਕੇ ਆਪਦਾ ਧਾਰ ਚੋਣੀ ਆ, ਫਿਰ ਚਾਹ ਬਣਾਉਣੀ ਆ ਅਤੇ ਫਿਰ ਮੈਂ ਜਦੀ ਮਸ਼ੀਨ ਚਲਾ ਦਿੰਦੀ ਹਾਂ। ਮੈਨੂੰ ਐਂ ਹੁੰਦਾ ਸੁਬਾਹ ਸੁਬਾਹ ਜਿਹੜੇ ਕੰਮ ਹੋ ਜਾਣ ਉਹਦੇ ਵਰਗੀ ਰੀਸ ਨਹੀਂ ਹੁੰਦੀ। ਇੱਥੇ ਮੈਂ ਹੁਣ ਮੋਟਰ ਵਗੈਰਾ ਚਲਾ ਲੈਂਦੀ ਹਾਂ, ਮੋਟਰ ਚਲਾ ਕੇ ਆਪਾਂ ਅਤੇ ਮਸ਼ੀਨ 'ਚ ਪਾਣੀ ਪਾ ਲੈਂਦੇ ਹਾਂ ਅਤੇ ਨਾਲੇ ਟੱਬ 'ਚ ਪਾ ਲੈਂਦੇ ਹਾਂ ਹੈ ਨਾ, ਕੱਪੜੇ ਧੋਏ ਜਾਣਗੇ। ਹੈਗੇ ਤਾਂ ਦੋ ਕੁ ਸੂਟ ਸੀ, ਕੋਈ ਇੰਨੇ ਹੈ ਨਹੀਂ ਗੇ, ਸਰਦਾਰ ਜੀ ਉਹਨਾਂ ਦੇ ਕੱਪੜੇ ਨੇਗੇ ਅਤੇ ਦੋ ਕੁ ਸੂਟ ਉਹਦੇ ਸੀਗੇ, ਇੱਕ ਮੇਰਾ ਹੁੰਦਾ ਅਤੇ ਇੱਕ ਪਾਪਾ ਜੀ ਦਾ ਹੁੰਦਾ, ਜਿਵੇਂ ਇੱਕ ਬੋਬ ਦਾ ਹੁੰਦਾ, ਬਸ ਆਹੀ ਕੱਪੜੇ ਹੁੰਦੇ ਨੇ। ਅਤੇ ਪਹਿਲਾਂ ਮੈਂ ਦੂਜੇ ਕੱਪੜੇ ਪਾ ਦਿੰਦੀ ਹਾਂ ਵਾਈਟ ਵਾਈਟ ਜਿਹਨਾਂ 'ਚ ਘੱਟ ਮੈਲ ਹੁੰਦੀ ਆ, ਬੇਟੇ ਅਤੇ ਸਰਦਾਰ ਜੀ ਦੇ ਕੱਪੜੇ ਪਾ ਦਿੰਦੀ ਹਾਂ। ਉਸ ਤੋਂ ਬਾਅਦ ਜਿਹੜੇ ਸਾਡੇ ਮਾੜੇ ਮੋਟੇ ਮੈਲ ਜਿਹੇ ਵਾਲੇ ਹੁੰਦੇ ਨੇ ਉਹ ਪਾ ਦੇਣੇ ਹੁੰਦੇ ਆ ਹੈ ਨਾ। ਅਤੇ ਊਂ ਗਰਮੀ ਜਿਹੀ ਦੀ ਹੁੰਦੀ ਆ, ਹੁਣ ਇੰਨੀ ਮੈਲ ਤਾਂ ਹੁਣ ਕਿੰਨੀ ਕੁ ਹੁੰਦੀ ਆ ਕੱਪੜਿਆਂ 'ਚ ਹੈ ਨਾ, ਗਰਮੀ ਜਿਹੀ ਨਿਕਲ ਜਾਂਦੀ ਹੁੰਦੀ ਆ, ਇੰਨੇ ਤਾਂ ਗੰਦੇ ਕੱਪੜੇ ਹੁੰਦੇ ਵੀ ਨਹੀਂ। ਚੇਂਜ ਤਾਂ ਦੇਖੋ ਡੇਲੀ ਕਰਨੇ ਪੈਂਦੇ ਨੇ, ਦੋ ਦੋ ਸੂਟ ਕਰਨੇ ਪੈਂਦੇ ਨੇ ਹੈ ਨਾ, ਸਵੇਰੇ ਹੋਰ ਕੱਪੜੇ ਪਾਉਣੇ ਆ ਅਤੇ ਸ਼ਾਮ ਨੂੰ ਹੋਰ ਪਾਉਣੇ ਪੈਂਦੇ ਆ, ਫਿਰ ਵੀ ਮੁੜ ਕੇ ਜੇ ਨਾ ਖਰਾਬ ਹੋ ਜਾਂਦਾ, ਚਲੋ ਪੈਣ ਲੱਗੇ ਸਾਰੇ ਕੱਪੜਾ ਚੇਂਜ ਕਰਦੇ ਆ ਹੈ ਨਾ। ਸੋ ਉਸ ਤੋਂ ਬਾਅਦ ਮੇਰਾ ਇਰਾਦਾ ਸੀਗਾ, ਮੈਂ ਕਿਹਾ ਮੇਰੀ ਫਰੈਂਡ ਦੇ ਘਰੇ ਜਾਂਦੀ ਹਾਂ, ਫਰੈਂਡ ਕੋਲ ਮਿਲ ਕੇ ਆਉਣੀ। ਇੱਕ ਦੋ ਮੈਨੂੰ ਕੰਮ ਪਿੰਡ 'ਚ ਹੋਰ ਸੀਗੇ ਅਤੇ ਉਹਦੇ ਨਾਲ ਹੁਣ ਜਾ ਕੇ ਆਉਣੀ ਆ। ਅਤੇ ਸਰਦਾਰ ਜੀ ਘਰੇ ਨਹੀਂ ਸੀ ਹੈਗੇ, ਬੋਬੀ ਕਹਿੰਦਾ ਚੱਲ ਮੰਮਾ ਮੈਂ ਛੱਡ ਆਉਣਾ। ਲਓ ਜੀ, ਹੁਣ ਆਹ ਬਸ ਆਹ ਇੰਨਾ ਕੁ ਕੰਮ ਰਹਿ ਗਿਆ, ਟੱਬ 'ਚ ਪਾਣੀ ਪਾ ਕੇ ਮੈਂ ਕੱਪੜੇ ਨਿਚੋੜ ਕੇ ਕੱਢ ਦਿੰਦੀ ਹਾਂ। ਅਤੇ ਕਈ ਵਾਰੀ ਨਾ ਐਂ ਜੇ ਹੁੰਦਾ ਗਾ ਵੀ ਚੱਲ ਹੈ ਨਾ ਘੌਲ ਜੇ ਕਰ ਲੈਣੇ, ਮੈਂ ਵੀ ਜਾਣ ਦੀ ਕਈ ਦਿਨ ਹੋ ਗਏ ਤੇ ਮੈਂ ਸੋਚ ਰਹੀ ਸੀ ਗਗਨ ਕੋਲੇ ਜਾਣ ਦੇ। ਉਹਨਾਂ ਦਾ ਨਾ ਚੈਨਲ ਦਾ ਨਾਮ ਆ ਮਰਾੜ ਫੈਮਿਲੀ ਵਲੋਗ, ਅਤੇ ਉਹ ਵੀ ਵੀਡੀਓਜ਼ ਪਾਉਂਦੇ ਨੇ, ਬਸ ਆਹ ਕੰਮ ਨਾਲ ਹੀ ਰਿਲੇਟਿਵ ਪਾਉਂਦੇ ਨੇ। ਤੁਸੀਂ ਉਹਨਾਂ ਦੇ ਚੈਨਲ 'ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ ਅਤੇ ਦੇਖ ਸਕਦੇ ਹੋ। ਲਓ ਹੁਣ ਮੇਰੇ ਕੰਮ ਕਾਰ ਨਿਬੜ ਗਏ, ਮੈਂ ਆ ਕੇ ਧਾਰ ਚੋ ਲੂੰਗੀ 5:30 ਵਜੇ। ਹੁਣ 4 ਕੁ ਵੱਜ ਗਏ, ਹੁਣ ਮੈਂ ਜਾਂਦੀ ਹਾਂ ਉਹਦੇ ਕੋਲੇ ਕੱਪੜੇ ਕੁੱਪੜੇ ਚੇਂਜ ਕਰਕੇ ਅਤੇ ਉੱਥੇ ਮਿਲਦੇ ਹਾਂ ਫਿਰ ਆਪਾਂ।
ਲਓ ਜੀ, ਹੁਣ ਮੈਂ ਪਹੁੰਚ ਗਈ ਸੀ ਮਰਾਹੜ ਫੈਮਿਲੀ ਵਲੋਗ ਵਾਲਿਆਂ ਦੇ ਘਰ ਤੇ ਇੱਥੇ ਮੈਂ ਥੋੜ੍ਹੀ ਜਿਹੀ ਵੀਡੀਓ ਕਰੀ ਸੀ ਕਲਿੱਕ ਤੇ ਅੰਦਰਲਾ ਦ੍ਰਿਸ਼ ਹੈ ਸਾਰਾ। ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਬਾਹਰੇ। ਮੈਂ ਆਈ ਹਾਂ ਇਹ ਖਾਸ ਚੀਜ਼ ਵਾਸਤੇ, ਵੈਸੇ ਆਈ ਤਾਂ ਮੈਂ ਸੀ, ਉਰੇ ਆ ਕੇ ਮੈਂ ਚੀਜ਼ ਬਹੁਤ ਵਧੀਆ ਦੇਖੀ, ਮੈਨੂੰ ਬਹੁਤ ਜ਼ਿਆਦਾ ਪਸੰਦ ਆਈ। ਜਿਵੇਂ ਆਪਾਂ ਟਾਈਟਲ ਦੱਸਿਆ ਹੋਇਆ, ਚੱਲਦੀ ਫਿਰਦੀ ਰਸੋਈ, ਹੈ ਨਾ। ਇਹਨਾਂ ਦੇ ਚੱਲਦਾ ਸੀਗਾ ਲੱਕੜ ਦਾ ਕੰਮ ਤੇ ਗੇਟ ਗੂਟ ਲਵਾਏ ਸੀਗੇ ਇਹਨਾਂ ਨੇ, ਤੇ ਉਹਦੇ ਵਿੱਚੋਂ ਨਾ ਲੱਕੜ ਲੁੱਕੜ ਬਚ ਗਈ ਹੋਊਗੀ, ਮਾੜਾ ਮੋਟਾ ਸਮਾਨ ਬਚ ਗਿਆ ਹੋਊ, ਉਹਦੀ ਇਹਨਾਂ ਨੇ ਤਾਂ ਕਰਵਾਈ ਆ। ਤੇ ਆਹ ਦੇਖੋ, ਇਹਦੇ ਵੀ ਬੂਟੇ ਬਾਟੇ ਬਹੁਤ ਵਧੀਆ ਲੱਗੇ ਹੋਏ ਨੇ, ਪੌਦੇ ਪੂਦੇ ਹਨਾ, ਸੋਹਣੇ ਲੱਗਦੇ ਨੇ। ਇਹਨੂੰ ਵੀ ਮੇਰੇ ਵਾਂਗੂ ਇਹੋ ਜਿਹਾ ਨਿੱਕੇ ਮੋਟੇ ਦਾ ਕੰਮ ਦਾ ਸ਼ੌਂਕ ਆ ਹਨਾ। ਇਹ ਸ਼ੌਂਕ ਤਾਂ ਬਹੁਤ ਵਧੀਆ ਹੁੰਦਾ, ਪਾਲਣਾ ਚਾਹੀਦਾ। ਇਹਦੇ ਨਾਲ ਮਨ ਵੀ ਸ਼ਾਂਤ ਰਹਿੰਦਾ, ਆਪ ਵੀ ਹਨਾ ਕੇਅਰ 'ਚ ਲੱਗੇ ਰਹਿੰਦੇ ਆ। ਤੇ ਹੁਣ ਮੈਂ ਜਿਹੜੀ ਚੀਜ਼ ਦਿਖਾਉਣੀ ਹੈਗੀ, ਉਹ ਤੁਹਾਨੂੰ ਹੁਣ ਦਿਖਾਉਣੀ ਆ। ਇਹ ਜਿਹੜੀ ਚੱਲਦੀ ਫਿਰਦੀ ਰਸੋਈ, ਇਹਨੂੰ ਤਾਂ ਮਤਲਬ ਕਿ ਕਰਾ ਲਈ, ਜੇ ਆਪਾਂ ਕਰਾਉਣੀ ਆ ਘੱਟੋ ਘੱਟ 1000 1500 ਦੀ ਚੀਜ਼ ਹੋਊਗੀ ਹਨਾ। ਸਮਾਨ ਬਚਿਆ ਖੁਚਿਆ ਹੁੰਦਾ ਤਾਂ ਮਿਹਨਤ ਮੁਹਨਤ ਹੀ ਲੱਗਦੀ ਹੋਊ ਇੰਨਾ ਕੁ ਤਾਂ। ਮੇਰੇ ਹਿਸਾਬ 'ਚ ਕਿੰਨੇ ਕੁ ਪੈਸੇ ਲੱਗਦੇ ਹੋਣਗੇ, ਵੱਧ ਤੋਂ ਵੱਧ 1500 ਲੱਗਦਾ ਹੋਊ ਇਹਦੇ 'ਤੇ ਹਨਾ। ਆਹ ਦੇਖੋ, ਆਹ ਚੱਲਦੀ ਫਿਰਦੀ ਰਸੋਈ ਆ ਜਿਹੜੀ ਇਹ ਦੀਦੀ ਨੇ ਤਿਆਰ ਕਰਵਾਈ ਆ। ਇਹਦੇ ਨਾਲ ਸਿੰਗਲ ਚੁੱਲ੍ਹਾ ਰੱਖਣਾ ਹਨਾ, ਆਪਾਂ ਆਪਦੇ ਅਕੋਰਡਿੰਗ ਨਾਲ ਤਿਆਰ ਕਰਵਾ ਸਕਦੇ ਹਾਂ, ਡਬਲ ਵੀ ਰੱਖ ਸਕਦੇ ਹਾਂ। ਇਹਦੇ 'ਚ ਦੂਸਰੇ ਦਰਾਜ ਵੀ ਬਣਾ ਸਕਦੇ ਹਾਂ, ਜਿਵੇਂ ਸਮਾਨ ਧਰਨ ਨੂੰ ਹਨਾ। ਉਹ ਮੋਡੀਫਾਈ ਜਿਹੜਾ ਆਪਾਂ ਕਰਵਾਉਣਾ, ਉਹ ਆਪ ਹੀ ਕਰਵਾ ਸਕਦਾ ਜਿੰਨਾ ਕਰਵਾਉਣਾ, ਪਰ ਇਹਨਾਂ ਨੇ ਇੰਨਾ ਕੁ ਕਰਵਾਇਆ। ਹਜੇ ਮਾੜਾ ਮੋਟਾ ਆਹ ਦੇਖ ਸਮਰੈਕਾ ਲਾਉਣ ਵਾਲਾ ਪਿਆ ਹੌਲੀ ਹੌਲੀ। ਉਰੇ ਆਪਾਂ ਢੋਲੀ ਢੂਲੀ ਧਰ ਸਕਦੇ ਹਾਂ ਗੈਸ ਵਾਲੀ। ਇਹ ਥੱਲੇ ਟਾਇਰ ਲੱਗੇ ਹੋਏ ਨੇ, ਜਿੱਧਰ ਨੂੰ ਮਰਜ਼ੀ ਰੋੜ ਕੇ ਲੈ ਜਾ। ਬਈ ਬਹੁਤ ਔਖਾ ਹੁੰਦਾ ਹਨਾ, ਆਪਾਂ ਘੋਲ ਕਰ ਲੈਂਦੇ ਹਾਂ, ਅੰਦਰ ਰਸੋਈ 'ਚ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਆਪਾਂ ਕਹਿੰਦੇ ਇੰਨਾ ਸਮਾਨ ਮੈਂ ਕਿੱਥੇ ਚੱਕੂੰਗੀ, ਕਿੱਥੇ ਚੁੱਲ੍ਹਾ ਚੱਕੂੰ, ਕਿੱਥੇ ਦੋ ਦੋ ਚੀਜ਼ਾਂ ਧਰੂੰਗੀ। ਨਾਲੇ ਫਿਰ ਚੱਕਣਾ ਕਰਨਾ ਵੀ ਬਹੁਤ ਜ਼ਿਆਦਾ ਔਖਾ ਹੁੰਦਾ। ਇਹਨੂੰ ਰੋੜ ਕੇ ਜਿੱਥੇ ਮਰਜ਼ੀ ਕਰ ਲੈ, ਚਾਹੇ ਅੰਦਰ ਕਰ ਲੈ, ਚਾਹੇ ਬਾਹਰੇ ਕਰ ਲੈ, ਚਾਹੇ ਵਿਹੜੇ 'ਚ ਕਰ ਲੈ, ਚਾਹੇ ਧੁੱਪੇ ਕਰ ਲੈ, ਚਾਹੇ ਛਾਵੇਂ ਕਰ ਲੈ, ਉਹ ਆਪਦੇ 'ਤੇ ਡਿਪੈਂਡ ਕਰਦਾ ਹਨਾ। ਮੈਨੂੰ ਤਾਂ ਬਹੁਤ ਵਧੀਆ ਚੀਜ਼ ਲੱਗੀ ਲੈ ਬਈ ਇਹ, ਤੇ ਦੇਖ ਕੇ ਮੈਂ ਵੀ ਹੈਰਾਨ ਜਿਹੀ ਹੋ ਗਈ। ਮੈਂ ਵੀ ਤਾਂ ਹੁਣ ਮੈਨੂੰ ਵੀ ਰੀਸ ਜਿਹੀ ਲੱਗ ਗਈ ਨਾ, ਮੈਂ ਵੀ ਕਰਵਾਊਂ ਇੱਦਾਂ ਦੀ ਚੀਜ਼, ਰੋੜ ਕੇ ਜਿੱਥੇ ਮਰਜ਼ੀ ਲੈ ਜਾ। ਦੇਖੋ ਹਨਾ, ਦਾਲ ਪਾਣੀ ਕਰਨਾ, ਰੋਟੀ ਟੁੱਕ ਬਣਾਉਣਾ, ਤੇ ਹੁਣ ਜਿਵੇਂ ਗਰਮੀ ਬਹੁਤ ਆ, ਅੰਦਰ ਬਾਹਰ ਹੋਣਾ ਔਖਾ ਲੱਗਦਾ, ਤੇ ਉਰੇ ਢੋਲੀ ਟਿਕ ਜੂ। ਤੇ ਹੋਰ ਵੀ ਦਰਾਜ ਦਰੂਜ ਬਣਾਉਣੇ ਨੇ ਉਰੇ, ਜਿਵੇਂ ਨੂਣ ਮਿਰਚਾਂ ਦੇ ਡੱਬੇ ਧਰ ਲੈ, ਚੱਕਲਾ ਵੇਲਣਾ ਧਰ ਲਾ ਤੇ ਕੁਛ ਵੀ ਧਰ ਲਾ ਹਨਾ। ਅੰਦਰਲੀ ਚੀਜ਼ ਅੰਦਰ ਰੱਖ ਲਓ, ਬਾਹਰਲੀ ਬਾਹਰੇ ਰੱਖ ਲਓ। ਉਹ ਨਹੀਂ ਵੀ ਕਰਨਾ, ਐਂ ਵੀ ਵਧੀਆ ਲੱਗਦੀ ਅੰਦਰੋਂ। ਚੱਕਲਾ ਵੇਲਣਾ ਤਾਂ ਚੱਕੀ ਜਾਂਦਾ, ਉਹ ਤਾਂ ਕਿੱਡੀ ਕੁ ਚੀਜ਼ ਹੈ, ਤੇ ਢੋਲੀ ਤੇ ਆਪਣਾ ਚੁੱਲ੍ਹਾ ਚੱਕਣਾ ਔਖਾ ਹੋ ਜਾਂਦਾ ਆਪਾਂ ਨੂੰ ਹਨਾ ਭੈਣੇ। ਤੇ ਆਹ ਚੀਜ਼ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। ਤੁਹਾਨੂੰ ਵੀ ਵਧੀਆ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੀ। ਤੇ ਹੁਣ ਆਪਾਂ ਚੱਲਦੇ ਹਾਂ, ਬਾਏ ਬਾਏ, ਟੇਕ ਕੇਅਰ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਭਾਈ, ਲਾਈਕ ਕਰ ਦਿਆ ਕਰੋ, ਮੈਂ ਹਰ ਵਾਰ ਕਹਿੰਦੀ ਹੁੰਦੀ।